ਭਾਈ ਅਮਰਤਪਾਲ ਸਿੰਘ ਦੇ ਭਰਾ ਦੀ ਅੱਜ ਜਿਹੜੀ ਗ੍ਰਿਫਤਾਰੀ ਹੋਈ ਆ ਸਵੇਰ ਤੋਂ ਲੈ ਕੇ ਜਿਹੜਾ ਸਾਰਾ ਡਰਾਮਾ ਇੱਕ ਸਾਜ਼ਿਸ਼ ਰਚੀ ਗਈ ਇੱਕ ਪੂਰੇ ਪਲਾਨ ਤਰੀਕੇ ਦੇ ਨਾਲ ਕਿ ਭਾਈ ਅਮਰਤਪਾਲ ਸਿੰਘ ਦਾ ਭਰਾ ਉਹਦੇ ਕੋਲੋਂ ਕਹਿੰਦੇ 4 ਗ੍ਰਾਮ ਆਈਸ ਕੋਈ ਨਸ਼ਾ ਹੁੰਦਾ ਚਿੱਟੇ ਵਰਗਾ ਉਹ ਫੜ ਲਿਆ ਜੀ ਕਹਿੰਦੇ ਉਹ ਲੁਧਿਆਣਿਆਂ ਲੈ ਕੇ ਆ ਰਿਹਾ ਸੀਗਾ 10000 ਰੁਪਏ ਉਹਦੇ ਖਾਤੇ 'ਚ ਪਾਇਆ ਜੀ ਇਹਨਾਂ ਨੇ ਤੇ ਰਾਹ 'ਚ ਆ ਕੇ ਫਲੋਰ ਕਹਿੰਦੇ ਜੀ ਟੀਨ ਲਾਗੇ ਤੇ ਕੋਲੋਂ ਕੰਡਾ ਮਿਲਿਆ ਛੋਟਾ ਜਿਹਾ ਕੰਡਾ ਵੀ ਉਹ ਕੰਡੇ ਨਾਲ ਜੋਕ ਕੇ ਪਿੰਦੇ ਹੋਣਿਆ 4 ਗ੍ਰਾਮ ਜਦੋਂ ਕੋਈ ਇੱਕ মিডিਆ ਕੋਈ ਪੱਤਰਕਾਰ ਸਵਾਲ ਕਰਦਾ ਐਸਐਸਪੀ ਨੂੰ ਉਹ ਕਹਿੰਦਾ ਜੀ ਵੀ ਇਹ ਅਮਰਪਾਲ ਸਿੰਘ ਨਾਲ ਕੀ ਸੰਬੰਧ ਨੇ ਇਹਦੇ ਉਹਨਾਂ ਨਾਲ ਕੀ ਰਿਸ਼ਤਾ ਕਹਿੰਦਾ ਜੀ ਇਹ ਤਾਂ ਹਲੇ ਪਤਾ ਨਹੀਂ ਸਵੇਰ ਦੀਆਂ ਖਬਰਾਂ ਚੱਲੀਆਂ ਹੋਊਗਾ ਰਾਤ ਦਾ ਬੰਦਾ ਤੁਹਾਡੇ ਕੋਲੇ ਆ ਤੁਸੀਂ ਰਾਤ ਦੀ ਪੁੱਛਗਿੱਛ ਇਹਦਾ ਪਤਾ ਕਰ ਲਿਆ ਵੀ ਇਹ ਕਿੱਥੋਂ ਲੈ ਕੇ ਆਇਆ ਕਿੰਨੇ ਪੈਸੇ ਦਿੱਤੇ ਐ ਤੇ ਇਹ ਨਹੀਂ ਪੁੱਛਿਆ ਵੀ ਤੇਰਾ ਪਿੰਡ ਕਿਹੜਾ ਤੇਰੇ ਪਿਓ ਦਾ ਕੀ ਨਾਮ ਤੇਰਾ ਭਰਾ ਕੌਣ ਤੇ ਅਮਰਪਾਲ ਦੇ ਭਰਾ ਬਾਰੇ ਕੋਈ ਕਿਸੇ ਨੂੰ ਨਾ ਜਾਣਕਾਰੀ ਹੋਵੇ ਕਿਸੇ ਪੁਲਿਸ ਨੂੰ ਤਾਂ ਇਹ ਹੋ ਨਹੀਂ ਸਕਦਾ ਕਿਉਂਕਿ ਉਹ ਸਾਰੇ ਪਰਿਵਾਰ ਨੂੰ ਉਦੀ ਮਾਤਾ ਨੂੰ ਬਾਪੂ ਨੂੰ ਭਰਾ ਨੂੰ ਚਾਚਾ ਨੂੰ ਤਾਇਆ ਨੂੰ ਭੂਆ ਮਾਸੜ ਸਾਰਿਆਂ ਨੂੰ ਪੁਲਿਸ ਜਾਣਦੀ ਐ ਕਿਉਂਕਿ ਸਾਰਿਆਂ ਦੀ ਜਿਹੜੀ ਲਗਾਤਾਰ ਪੁਲਿਸ ਸੀਐਸਟਾਪਾਂ 'ਚ ਬਲਾ ਕੇ ਦਫ਼ਤਰਾਂ 'ਚ ਬਲਾ ਕੇ ਥਾਣਿਆਂ 'ਚ ਬਲਾ ਕੇ ਉਹਦੀ ਪੁੱਛਕਿਛ ਨਾਲੇ ਉਹ ਕੋਈ ਲੁਕਿਆ ਛिपਿਆ ਚਿਹਰਾ ਤਾਂ ਨਹੀਂ ਸੀ ਉਹ ਚਿਹਰੇ ਨੂੰ ਵੀ ਲੋਕ ਜਾਣਦੇ ਸੀ ਵੀ ਇਹ ਹਰਪ੍ਰੀਤ ਸਿੰਘ ਐ ਜਿਹ ਲੋਕ ਜਾਣਦੇ ਸੀਗੇ ਵੀ ਇਹ ਭਾਈ ਅਮਰਪਾਲ ਸਿੰਘ ਦਾ ਭਰਾ ਤੇ ਪੁਲਿਸ ਤਾਂ ਪਹਿਲਾਂ ਜਾਣਦੀ ਸੀ ਸਵਾਲ ਖੜਾ ਹੁੰਦਾ ਪੁਲਿਸ ਕਹਿ ਰਹੀ ਐ ਪਹਿਲੀ ਗੱਲ 4 ਗ੍ਰਾਮ 4 ਗ੍ਰਾਮ ਕਿੰਨਾ ਖੁੰਦਾ ਬਹੁਤ ਥੋੜਾ ਜਿਹਾ ਹੁੰਦਾ 4 ਗ੍ਰਾਮ ਆ ਚਿੱਟੇ ਵਾਲੇ ਮੈਂ ਕਈ ਵਾਰੀ ਮੁੰਡਿਆਂ ਮੰਡਿਆਂ ਨੂੰ ਪੁੱਛਦਾ ਮੈਂ ਕਿੰਨਾ ਖਰੀਬੂ ਕੀ ਹਿਸਾਬ ਤਾ ਵਾ ਕਹਿੰਦੇ ਭਾਈ ਕਈ ਦਾ ਬਹੁਤ ਏਡੇ ਤਕੜੇ ਨਸ਼ੇੜੀ ਐ ਤਿੰਨ ਚਾਰ ਗ੍ਰਾਮ ਤਾਂ ਇੱਕ ਇੱਕ ਬੰਦੇ ਪੀ ਜਾਂ ਲੱਕ ਦਿਨ ਚ ਇੱਕ 4 ਗ੍ਰਾਮ ਦੇ ਉੱਤੇ ਰਿਕਵਰੀ ਦੇ ਉੱਤੇ ਇੱਕ ਐਸਐਸਪੀ ਆ ਕੇ ਪ੍ਰੈਸ ਕਾਨਫਰੰਸ ਕਰਦਾ ਹੈ ਗੋਦੀ মিডিਆ ਲਗਾਤਾਰ ਇਹ ਬਰਤਾਂਤ ਸਿਰਜਦਾ ਕਿ ਦੇਖੋ ਜੀ ਭਾਈ ਅਮਰਪਾਲ ਸਿੰਘ ਦਾ ਭਰਾ ਕੋਲੋਂ ਇੱਕ ਆਈਸ ਫੜੀ ਗਈ ਆ ਇਹਦੇ ਕੋਲੋਂ ਬਹੁਤ ਵੱਡੇ ਖੁਲਾਸੇ ਹੋ ਰਹੇ ਨੇ ਮੈਨੂੰ ਲੱਗਦਾ ਇੱਥੇ 20 ਗ੍ਰਾਮ ਵੀ ਕਿਸੇ ਕੋਲੋਂ ਖੜਿਆ ਜਾਵੇ ਨਾ 20 ਗ੍ਰਾਮ ਵੀ ਤਾਂ ਵੀ ਕੋਈ ਹੌਲਦਾਰ ਕਿਸੇ ਥਾਣੇ ਦਾ ਜਾਂ ਸੀਐਸਟਾਫ ਦਾ ਆ ਕੇ ਫੋਟੋ ਨਹੀਂ ਲਵਾਉਂਦਾ ਵੀ ਇਹ ਤਾਂ ਥੋੜੀ-ਮੋਟੀ ਰਿਕਵਰੀ ਹੈ ਤੇ ਕੀ ਆਪਾਂ ਫੋਟੋ ਲਵਾਉਣੀ ਹੈ ਤੇ ਉਹਦੇ ਉੱਤੇ ਪ੍ਰੈਸ ਕਾਨਫਰੰਸ ਕਰਨੀ ਬਿਆਨ ਦੇਣਾ ਤਾਂ ਬਹੁਤ ਦੂਰ ਦੀ ਗੱਲ ਆ। ਅਗਲਾ ਸਵਾਰ ਪੁਲਿਸ ਵਾਲੇ ਕਹਿੰਦੇ ਜੀ ਇਹ ਤਾਂ ਜੀ ਇਹਦੇ ਇਹਦਾ ਪੋਜ਼ਿਟਿਵ ਆ ਗਿਆ ਜੀ ਇਹਦੇ ਇਹਦੀ ਮੈਡੀਕਲ ਰਿਪੋਰਟ ਹੋਈ ਆ। ਉਹ ਚ ਇਹ ਇਹਦੇ ਜਿਹੜੇ ਪਸ਼ਾਬ ਚ ਇਹ ਨਸ਼ਾ ਆਇਆ। ਉਹ ਭਾਈ ਰਾਤ ਦਾ ਬੰਦਾ ਛੋਡੇ ਕੋਲੇ ਆ। ਜੋ ਮਰਜ਼ੀ ਕਰ ਦਿਓ ਚਾਹੇ ਟੀਕਾ ਨਸ਼ੇ ਦਾ ਲਾ ਦਿਓ ਚਾਹੇ ਮੂੰਹ ਰਾਹੀਂ ਪਿਆ ਦਿਓ ਚਾਹੇ ਕਿਸੇ ਦਾ ਪਿਸ਼ਾਬ ਤੁਸੀਂ ਲਿਜਾ ਕੇ ਅ ਉੱਥੇ ਟੈਸਟ ਕਰਾ ਦਿਓ ਵੀ ਭਾਈ ਆਹ ਦੇਖੋ ਕਿਹਨੇ ਸਟੇਡੀ ਦਾ ਪਿਸ਼ਾਬ ਲਿਆ ਟੈਸਟ ਕਰਾਇਆ ਵਿੱਚ ਤੱਕ ਨਸ਼ਾ ਆ ਗਿਆ ਕਾਨੂੰਨ ਤੁਹਾਡੇ ਕੋਲੇ ਆ ਡੰਡਾ ਤੁਹਾਡੇ ਕੋਲੇ ਆ ਬੰਦਾ ਤੁਹਾਡੇ ਕੋਲੇ ਆ ਤਾਨਤਰ ਤੁਹਾਡੇ ਕੋਲੇ ਆ ਭਾਈ ਤਾਕਤ ਇਹ ਵੀ ਥੋੜੀ ਕਹਿੰਦੇ ਸੱਤੀ ਵੀਰ 100 ਆ ਜੋ ਮਰਜ਼ੀ ਕਰ ਦਿਓ ਨਾਲੇ ਪੁਲਿਸ ਦੀਆਂ ਕਹਾਣੀਆਂ ਥੋੜੀ ਕਹੇ ਤਾਂ ਗੁੱਝੀਆਂ ਨੇ ਇਹ ਪੁਨਮita ਕਹਾਣੀ ਨਹੀਂ ਪੁਲਿਸ ਨੇ ਕਹਾਣੀ ਘਟ ਲੀ। ਇਹ ਸਰਕਾਰਾਂ ਨੇ ਕਹਾਣੀਆਂ ਘਟ ਲੀਆਂ। ਇਹ ਤਾਂ 12-12 15-15 ਸਾਲ ਦੇ ਮੁੰਡਿਆਂ ਨੂੰ ਚੱਕ ਕੇ ਮੁਕਾਬਲੇ 'ਚ ਮਾਰ ਕੇ ਕਹਿ ਲਈ ਅਤਵਾਦੀ ਐ। ਇਹਦਾ ਨੌਜਵਾਨ ਮਟਿਆਰ ਕੁੜੀ ਨੂੰ ਲਿਜਾ ਕੇ ਚੱਕ ਕੇ ਥਾਣੇ 'ਚ ਬਲਾਤਕਾਰ ਕਰਕੇ ਕਹਿੰਦੇ ਸੀਗੇ ਇਹ ਤਾਂ ਬੱਚ ਲੈਣਾ। ਇਹਦਾ ਸੰਬੰਧ ਆ ਬੰਦਿਆਂ ਨਾਲ। ਉਹ ਛੱਡੋ ਹੁਣ ਦੀਆਂ ਦੇਖੋ ਨਵੀਆਂ ਤਾਲੀਆਂ ਸੁਣਾ ਦੇਣਾ ਕਿੰਨੀਆਂ ਅਧਾਰਨਾ ਦੇਵਾਂ ਤੁਹਾਨੂੰ। ਅਬਰ ਗਾੜੀ ਕੀ ਹੋਇਆ ਸੀਗਾ? ਜਦੋਂ ਸੰਗਤ ਦੇ ਉੱਤੇ ਗੋਲੀ ਚਲਾਈ ਦੋ ਜਣੇ ਸ਼ਹੀਦ ਹੋ ਗਏ ਪੁਲਿਸ ਨੇ ਆਪ ਦੀ ਜਿਫਸੀ ਸੀ ਗੋਲੀਆਂ ਜਿਫਸੀ ਜਿਹੜੀ ਸਾਡੀ ਜਿਫਸੀ ਸੀਗੀ ਉਹ ਚ ਗੋਲੀਆਂ ਮਾਰ ਲੀਆਂ ਵੀ ਸਾਡੇ ਜੀ ਬੈਠੇ ਸਾਡੀ ਜਿਫਸੀ ਦੇ ਵਿੱਚ ਲੋਕਾਂ ਨੇ ਸਾਡੀ ਗੱਡੀ ਤੇ ਗੋਲੀਆਂ ਮਾਰੀਆਂ ਕਿੰਨੀ ਗੱਲ ਸੁਣਾ ਗਿਆ ਮੇਰੇ ਵਾਲੀ ਘਟਨਾ ਦੇ ਲੋਕ ਆਈਐਸ ਭਵੰਤਮਾਨ ਨੇ ਪਿਛਲੇ 1.5 ਸਾਲ ਪਹਿਲਾਂ ਉਹ ਹਰੀਕੇ ਪੱਤਨ ਤਰਨਤਾਰਨ ਜ਼ਿਲ੍ਹੇ 'ਚ ਮੇਰੇ ਤੇ ਚਿੱਟੇ ਦਾ ਪਰਚਾ ਰਿਤਾ ਸੀ ਕਿ ਲੱਖਾਂ ਚਿੱਟਾ ਵੇਦਾ ਮੇਰੀਆਂ ਤਾਰਾਂ ਕਿਧਰੇ ਆਈਐਸ ਆਈ ਨਾਲ ਜੋੜਤੀਆਂ ਸੀਗਾ ਕਿਧਰੇ ਕੋਈ ਲੰਡਾ ਬੈਠਾ ਬਾਹਲੇ ਮੁਲਕ 'ਚ ਗੈਂਟਰ ਉਹਦੇ ਨਾਲ ਜੋੜਤੀਆਂ ਸੀ ਤਾਰ ਜਿਹੜਾ ਬੰਦਾ ਜ਼ਿੰਦਗੀ ਚ ਕਦੇ ਚਿੱਟੇ ਦੇ ਨੇੜੇ ਜਿਹਨੇ ਚੱਟਾ ਦੇਖਿਆ ਨਹੀਂ ਉਹ ਬੰਦੇ ਨੂੰ ਇਹਨਾਂ ਨੇ ਦਿਖਾਤਾ ਸੀ ਵੀ ਚੱਟਾ ਵੇਚਦਾ ਇਹ ਮੇਰੇ ਨਾਲ ਹੋਇਆ ਪਿਛਲੇ 1.5 ਸਾਲ ਪਹਿਲਾਂ ਜਮੇ ਮਾਨਕੜਤ ਕਹਾਣੀ ਬਣਾਤੀ ਕੋਲੋਂ ਵੀ ਹਾਂਜੀ ਆਈਐਸਆਈ ਨਾਲ ਫਲਾਣਿਆਂ ਬਗਰੋ ਨਾਲ ਸੰਬੰਧਾ ਜੋ ਉੱਥੋਂ ਐ ਪੂਰਾ ਪਣਾਤਾ ਸੀਗਾ ਪਰੰਦਾ ਤੇ ਮੇਰੇ ਪਰੇਸ਼ਤਾ ਨੂੰ ਨਹੀਂ ਪਤਾ ਸੀਗਾ ਇਹ ਕੋਈ ਨਵੀਂ ਗੱਲ ਥੋੜੀ ਵੀ ਪੁਲਿਸ ਕੀ ਕੀ ਕਰਦੀ ਐ ਜਾਂ ਲੋਕ ਜਾਣਦੇ ਨਹੀਂ ਪੁਲਿਸ ਬਾਰੇ ਵੀ ਪੁਲਿਸ ਕੀ ਕਰ ਸਕਦੀ ਐ ਜਾਂ ਸਰਕਾਰ ਕੀ ਕਰ ਸਕਦੀ ਐ ਦਰਸਲ ਦੇ ਵਿੱਚ ਇਹ ਅਮਰਤਪਾਲ ਦੇ ਭਰਾ ਨੂੰ ਨਿਸ਼ਾਨੇ ਤੇ ਲਿਆ ਕੇ ਇਹ ਅਮਰਤਪਾਲ ਦੇ کردار ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਦੇਖੋ ਲੋਕੋ ਜਿਹੜਾ ਅਮਰਤਪਾਲ ਕਹਿੰਦਾ ਸੀ ਕਿ ਮੈਂ ਚਟਾ ਛੜਾਤਾ ਮੈਂ ਹਜ਼ਾਰਾਂ ਨੌਜਵਾਨ ਗੁਰੂਏ ਲੜ ਲਾਤੇ ਅਮਰਸ਼ਕਾਤੇ ਸਿੱਖੀ ਨਾਲ ਜੋੜਤੇ ਨਸ਼ਿਆਂ ਤੋਂ ਪਾਸੇ ਕਰਤੇ ਦੂਰ ਕਰਤੇ ਜਿਹੜੇ ਉਹਦੇ ਹਮਾਇਤੀ ਕਹਿੰਦੇ ਆ ਭਈ ਅਮਰਤਪਾਲ ਨਸ਼ਾ ਛਡਾਉਂਦਾ ਸੀਗਾ ਉਹ ਚਿੱਟੇ ਤੋਂ ਪਾਸੇ ਕਰਦਾ ਸੀ ਦੂਰ ਕਰਦਾ ਸੀ ਆਹ ਦੇਖੋ ਤੁਸੀਂ ਕਿਹੜੇ ਅਮਰਤਪਾਲ ਦੀ ਗੱਲ ਕਰਦੇ ਆ ਉਹਦਾ ਭਰਾ ਤਾਂ ਆਪ ਚਟਾ ਪਿੰਦਾ ਇਹਨਾਂ ਨੇ 4 ਗ੍ਰਾਮ ਇਸੇ ਕਰਕੇ ਪਾਇਆ ਵੀ ਜੇ ਅਸੀਂ ਹੈਵੀ ਰਿਕਵਰੀ ਪਾਤੀ ਵੀ ਵੇਚਦਾ ਜੇ ਅਸੀਂ ਇਹ ਬਣਾਤਾ ਵੀਦਾ ਹੀ ਬਣਾ ਸਕਦੇ ਸੀ ਉਹ ਵੱਡਾਂ ਵਾਲਾ ਪੈਣਾ ਸੀਗਾ ਲੋਕਾਂ ਦੇ ਸੜਕਾਂ ਤੇ ਆਉਣਾ ਸੀਗਾ ਵੀ ਇਹ ਇੰਨਾ ਕੋਦੀ ਢਾ ਲਾ ਉਹਦੀ ਸਾਖ ਨੂੰ ਉਹਦੀ ਸ਼ਬੀ ਨੂੰ ਵੀ ਲੋਕਾਂ ਨੂੰ ਲੱਗੇ ਵੀ ਦੇਖੋ ਯਾਰ ਇਹ ਤਾਂ ਤੁਸੀਂ ਜਿਹੜੇ ਮਰਸਪਾਲ ਦੀ ਗੱਲ ਕਰਦੇ ਆ ਉਹ ਤੋਂ ਆਦਾ ਭਰਾ ਛੱਡਾਇਆ ਚਿੱਟਾ ਛੱਡਾਇਆ ਨਹੀਂ ਗਿਆ ਚਿੱਟਾ ਪੀਣ ਤੋਂ ਹਟਾਇਆ ਨਹੀਂ ਗਿਆ ਤੇ ਲੋਕਾਂ ਦੇ ਜਵਾਕਾਂ ਨੂੰ ਕਿੱਥੋਂ ਚਿੱਟਾ ਛੱਡਾ ਦੂਗਾ ਇਸ ਤਰੀਕੇ ਨਾਲ ਇੱਕ ਪੂਰੀ ਸ਼ਾਸਤ ਦੇ ਤਹਿਤ ਇਹ ਸਾਰਾ ਡਰਾਮਾ ਰਚਿਆ ਗਿਆ ਇਹ ਸਾਰੀ ਕਹਾਣੀ ਘੜੀ ਗਈ ਆ। ਉਹ ਜੀ ਇੱਕ ਡਰਾਮਾ ਰਾਜ ਦਾ 10000 ਰੁਪਿਆ ਜੀ ਉਹਦੇ ਖਾਤੇ ਚ ਪਾਤਾ ਜੀ। ਉਹ ਕਿਹ ਕੋ ਐਂ ਦੱਸਿਆ ਵੀ ਕੌਣ ਆ ਉਹਦੇ ਕੋਲ ਖਾਤੇ ਚ ਪਾਇਆ ਗਿਆ ਤੁਹਾਨੂੰ ਕੀ ਪਤਾ ਵੀ ਉਹਦੇ ਖਾਤੇ ਚ ਉਹਨਾਂ ਨੇ ਚਿੱਟਾ ਲੈਣ ਲਈ ਪਾਇਆ। ਨਾਲੇ ਨਾਲੇ ਜੇ ਤੁਸੀਂ ਇੰਨੇ ਬੰਦੇ ਇਹ ਚਿੱਟਾ ਵੇਚਣ ਵਾਲੇ ਜਾਂ ਪੀਣ ਵਾਲੇ ਹੋਣ ਐਂ ਪਤਾ ਖਾਤਿਆਂ ਥੋੜੀ ਪੈਕ ਹੁੰਦਾ ਹੁੰਦਾ ਪਰ। ਹੋ ਸਕਦਾ ਉਹ ਬੰਦਾ ਵੀ ਪਲਾਨ ਕੀਤਾ ਗਿਆ ਹੋਵੇ। ਜਿਹੜੇ ਬੰਦੇ ਲੋਕ ਕਹਿੰਦੇ ਵੀ 10000 ਰੁਪਿਆ ਇਹਨਾਂ ਨੇ ਨਾਲੇ ਹਾਲਾਂਕਿ ਉਹ ਇਹ ਵੀ ਦੱਸ ਰਹੇ ਨੇ ਵੀ ਜਿਹੜੇ ਖਾਤੇ 'ਚ ਪਾਇਆ ਗਿਆ 10000 ਰੁਪਿਆ ਉਹ ਇਹਦਾ ਖਾਤਾ ਨਹੀਂ ਹੈ ਅਮਰਪਾਲ ਦੇ ਭਰਾ ਦਾ ਖਾਤਾ ਨਹੀਂ ਹੈ ਸ਼ਰੇਆਮ ਇੱਥੇ ਚਿੱਟਾ ਗੋਲੀਆਂ ਸਿਗਨੇਚਰ ਕੈਪਸੂਲ ਨਾਕਿਆਂ ਦੇ ਉੱਤੋਂ ਦੀ ਲੈ ਕੇ ਲੋਕਾਂ ਨਾਲ ਕਹਿੰਦਾ ਨਾਕਿਆਂ ਦੇ ਉੱਤੋਂ ਦੀ ਇਕੱਲੇ-ਇਕੱਲੇ ਪਿੰਡ 'ਚ ਵੀ ਕੀ ਜਾਂਦਾ ਹੈ ਇਕੱਲੇ-ਇਕੱਲੇ ਗਲੀ ਮੋੜ ਤੇ ਵਿਕੀ ਜਾਂਦਾ ਉਸ ਨੂੰ ਦਿਖਦਾ ਨਹੀਂ ਉਹ ਫੜਿਆ ਲਿਆਂਦਾ ਅੱਛਾ ਚੈਕਿੰਗ ਕਰਦੇ ਫਿਰ ਰਹੇ ਸੀ ਗੱਡੀ ਦੇਖੀ ਵੀ ਗੱਡੀ 'ਚ ਬੈਠੇ ਪੀ ਜਾਂਦੇ ਆ ਪੀਣ ਦੀ ਤਿਆਰੀ ਕਰਦੇ ਆ ਦੇਖੋ ਕਮਾਲ ਦੀ ਗੱਲ ਵੀ ਜੇ ਬੰਦੇ ਨੇ ਜਦੋਂ ਮੰਨ ਲਿਆ ਪੀਂਦਾ ਕਹਿੰਦੇ ਜੇ ਬੰਦੇ ਨੇ ਜਦੋਂ ਲਿਆਂਦਾ ਪੀਣਾ ਹੁੰਦਾ ਕਿਸੇ ਕੋ ਨਹਿਰ ਦੇ ਕਿਨਾਰੇ ਤੇ ਖੜ ਜਾਂਦੇ ਜਾਂ ਕੇ ਕਿਸੇ ਕੋ ਖੇਤਾਂ ਵਾਲੀ ਪਾਹੀ ਤੇ ਖੜ ਜਾਂਦੇ ਕਿ ਮੋਟਰ ਤੇ ਖੜ ਜਾਂਦੇ ਉਹ ਵੀ ਫਲੋਰ ਸ਼ਹਿਰ ਚ ਖੜਨਾ ਸੀ ਆ ਕੇ ਸੋ ਇਹ ਇਹ ਸਮਝਣ ਦੀ ਪੰਜਾਬ ਦੇ ਲੋਕੋ ਕੋਸ਼ਿਸ਼ ਕਰੋ ਕਿ ਕਿਵੇਂ ਇਹਨਾਂ ਦਾ ਅੱਡੀ ਚੋਟੀ ਦਾ ਜੋਰ ਲੱਗਿਆ ਹੋਇਆ ਪਹਿਲਾਂ ਵੀ ਉਹਦੇ ਖਿਲਾਫ ਇੱਕ ਮਾਹੌਲ ਮੀਡੀਆ ਦੁਆਰਾ ਪ੍ਰਸ਼ਾਸਨ ਦੁਆਰਾ 86 ਬੰਦਿਆਂ ਦੁਆਰਾ ਅਕਸਰ ਜਨਦੀ ਕੋਸ਼ਿਸ਼ ਕੀਤੀ ਗਈ ਇਹ ਚੋਲਾ ਲਾ ਕੇ ਭੱਜ ਗਿਆ ਜੀ ਇਹ ਸ੍ਰੀ ਸਾਹਿਬ ਸੱਟਕੇ ਭੱਜ ਗਿਆ ਜੀ ਇਹਨੇ ਵਾਲ ਕਟਾਤੇ ਜੀ ਇਹ ਭਗੌੜਾ ਹੋ ਗਿਆ ਜੀ ਆਹ ਹੋ ਗਿਆ ਜੀ ਵਾਹ ਹੋ ਗਿਆ ਜੀ ਉਹਦੇ ਖਿਲਾਫ ਉਦੋਂ ਵੀ ਪੂਰਾ ਮਾਹੌਲ ਸਿਰਜਿਆ ਗਿਆ ਹੁਣ ਇਹ ਗੱਲ ਇਹ ਭਵੰਤਮਾਨ ਤੋਂ ਬਰਦਾਸ਼ਤ ਹੀ ਨਹੀਂ ਹੋ ਰਹੀ ਵੀ ਅਰੇ ਬੰਦੇ ਜਿੱਤ ਕਿਵੇਂ ਗਏ ਇਹ ਬੰਦੇ ਮੈਨੂੰ ਆਉਣ ਵਾਲੇ ਸਮੇਂ ਦੇ ਵਿੱਚ ਢਾ ਲਉਣਗੇ ਇਹਨਾਂ ਦੇ ਕਰਤਾਰ ਨੂੰ ਮਾਰਿਆ ਜਾਵੇ ਸੋ ਇਸ ਕਰਕੇ ਨਵੀਂ ਗੱਲ ਨਹੀਂ ਹੈ ਵੀ ਇਸ ਤਰ੍ਹਾਂ ਇਹ ਕਹਾਣੀਆਂ ਜਿਹੜੀ ਪੁਲਿਸ ਜਾਂ ਸਰਕਾਰ ਕਰਦੀ ਆ ਪਰ ਸਾਡੇ ਲੋਕ ਕਈ ਤਾਂ ਮੈਨੂੰ ਅੱਜ ਫੋਨ ਆਏ ਕਹਿੰਦੇ ਯਾਰ ਬਾਈ ਤੀਨ ਤਾਂ ਵੀ ਹੋ ਸਕਦਾ ਯਾਰ ਹੱਦ ਹੋ ਗਈ ਯਾਰ ਤੁਸੀਂ ਜਿਹੜੀ ਗੱਲ ਪੁਲਿਸ ਨੇ ਕਹਿਤੀ ਸਰਕਾਰ ਨੇ ਕਹਿਤੀ ਮੰਨ ਲਈ ਯਾਰ ਇਹ ਤਾਂ ਯਾਰ ਜਨੂ 84 ਦੇ ਵਿੱਚ ਨਰਵਾਰ ਸਾਹਿਬ ਤੇ ਹਮਲਾ ਹੋਇਆ ਤੇ ਉਹਨਾਂ ਸਮਾਂ ਹੀ ਦੱਸਦੇ ਆ ਕਹਿੰਦੇ ਦੂਜੇ ਦਿਨ ਚ 6 ਦਿਨ 5ਵੇਂ ਦਿਨ 7ਵੇਂ 10ਵੇਂ ਦਿਨ ਲਗਾਤਾਰ ਪਈਦਨ ਖਬਰਾਂ ਚ ਆਪਣੀਆਂ ਰੀਆਂ ਖਬਰਾਂ ਚ ਉਦੋਂ ਅਖਬਾਰ ਆਉਂਦੇ ਸੀਗੇ ਵੀ ਜਿਹੜੇ ਅੰਦਰੋਂ ਜਿੱਥੇ ਸਿੰਘ ਸੀਗੇ ਉਹਨਾਂ ਦੇ ਕਮਰਿਆਂ ਦੇ ਵਿੱਚੋਂ ਉਤਰਾਜ ਜੋਗ ਬੀਬੀਆਂ ਦੇ ਕੱਪੜੇ ਮਿਲੇ ਨੇ ਕੋਈ ਉਤਰਾਜ ਜੋਗ ਹੋਰ ਸਮਾਨ ਮਿਲਿਆ ਇਹ ਕੋ ਅੱਜ ਦੀ ਗੱਲ ਆ ਯਾਰ ਇਹ ਤਾਂ ਬੜੇ ਲੰਮੇ ਸਮੇਂ ਤੋਂ ਕਰਤਾਰਾਂ ਨੂੰ ਮਾਰਨ ਦੇ ਲਈ ਜਿਹੜੇ ਬੰਦੇ ਇਹਨਾਂ ਕੋਲੋਂ ਨਹੀਂ ਕਾਕੂ ਆਉਂਦੇ ਜਿਹੜੇ ਬੰਦੇ ਆਪਣੀ ਜਾਨ ਤੇ ਖੇੜ ਕੇ ਵੀ ਆਪਣਾ ਆਪਣਾ ਫਰਜ਼ ਨਿਭਾ ਜਾਂਦੇ ਆ ਜਾਂ ਆਪਣੇ ਕੌਲ ਬਚਨ ਨਿਭਾ ਜਾਂਦੇ ਆ ਉਹਨਾਂ ਦੇ ਵੀ ਕਰਤਾਰ ਨੂੰ ਮਾਰਦੇ ਨੇ ਬਾਈ ਇਸ ਕਰਕੇ ਇਹਨੂੰ ਸਮਝਣ ਦੀ ਕੋਸ਼ਿਸ਼ ਕਰੋ ਵੀ ਇਹ ਮਾਹੌਲ ਇਹ ਵਰਤਾਂਤ ਸਿਰਜਿਆ ਕਿਵੇਂ ਜਾ ਰਿਹਾ ਤੇ ਇੱਥੇ ਆਪਾਂ ਦੇਖ ਰਹੇ ਦੂਜੇ ਪਾਸੇ ਦੇਖ ਲਓ ਉਹ ਭਾਈ ਜਿੰਦਰਪਾਲ ਸਿੰਘ ਟਿੰਮਾ Rajasthan ਤੋਂ ਆਲੇ ਨਵੇਂ ਕਾਨੂੰਨ ਲੈ ਕੇ ਹੁਣੇ ਆਈ ਆ ਇਹ ਕਹਿੰਦਾ ਜੀ ਅਸੀਂ ਵਸਤੀਵਾਦੀ ਕਾਨੂੰਨ ਜਿਹੜੇ ਅੰਗਰੇਜ਼ਾਂ ਦੇ ਕਾਲੇ ਕਾਨੂੰਨ ਬਣਾਏ ਸੀ ਉਹ ਖਤਮ ਕਰਕੇ ਆਈ ਪਿਛਲੀਆਂ ਧਰਾਵਾਂਾਂ 'ਚ ਬਦਲਾਅ ਕਰਤਾ ਅਸਲ ਦੇ ਵਿੱਚ ਉਹ ਉਸ ਬਦਲਾਅ ਦੀ ਆੜ ਦੇ ਵਿੱਚ ਇੰਨਾ ਖਤਰਨਾਕ ਕੰਮ ਕਰਤਾ ਪੋਰਸ ਨੂੰ ਇਹਨੀਆਂ ਤਾਕਤਾਂ ਦਿੱਤੀਆਂ ਵੀ 25 ਤੋਂ 40 ਦਰ ਜਿਹੜੇ ਮਰਜ਼ੀ ਬੰਦੇ ਨੂੰ ਫੜ ਕੇ ਰੱਖ ਲੋ। ਉਹ ਉਸੇ ਨਵੇਂ ਕਾਨੂੰਨ ਦੇ ਤਹਿਤ ਇਹਨਾਂ ਨੇ ਜਿਹੜਾ ਟਿੰਮੇ ਦੇ ਉੱਤੇ ਦੇਸ਼ ਧਰੋਹੀ ਦਾ ਪਰਚਾ ਦਿੱਤਾ। ਆਉਣ ਵਾਲੇ ਸਮੇਂ ਲਈ ਦੇਖੋਗੇ ਜਿਹੜੇ ਬੰਦੇ ਆਪਣੇ ਲੋਕਾਂ ਦੀ ਆਵਾਜ਼ ਬੁਲੰਦ ਕਰਦੇ ਆ, ਜਿਹੜੇ ਬੰਦੇ ਕੋਈ ਸੰਘਰਸ਼ ਦੀ ਗੱਲ ਕਰਦੇ ਆ ਕਿਸਾਨਾਂ ਲਈ, ਮਜ਼ਦੂਰਾਂ ਲਈ ਕੋਈ ਹੋਰ ਸੰਘਰਸ਼ਾਂ ਦੀ ਗੱਲ ਕਰਦੇ ਆ, ਉਹਨਾਂ ਨੂੰ ਕਿਵੇਂ ਨਿਸ਼ਾਨਾ ਬਣਾਉਣਾ, ਉਹਨਾਂ ਨੂੰ ਕਿਵੇਂ ਦੱਬਣਾ, ਸੰਘਰਸ਼ਾਂ ਨੂੰ ਕਿਵੇਂ ਫੇਲ ਕਰਨਾ, ਇਹ ਅਸਲ ਦੇ ਵਿੱਚ ਉਹਦੇ ਲਈਏ ਕਾਨੂੰਨ ਲਿਆਂਦੇਗੇ। ਇਹ ਜਿਹੜੀ ਵਸਤੀਵਾਦੀ ਕਾਨੂੰਨ ਦੀ ਗੱਲ ਕਰਦੇ ਆ ਜਾਂ ਇਹ ਜਿਹੜੇ ਕਾਨੂੰਨ ਹੁਣ ਆਪਾਂ ਕਹਿੰਦੇ ਆ ਯੂਏਪੀਏ ਐਨਐਸਏ ਮਕੋਕਾ ਟਾਡਾ ਪੋਟਾ ਕੋਕਾ ਪਤਲੀ ਕਿੰਨੇ ਕਮੀਰ ਸਾਹ ਕਿੰਨੇ ਇਸ ਤਰ੍ਹਾਂ ਦੇ ਜਿਹੜੇ ਕਾਲੇ ਕਾਨੂੰਨ ਸੀ ਉਦੋਂ ਵੀ ਖਤਰਨਾਕ ਕਾਨੂੰਨ ਨੇ ਜੋ ਲੈ ਕੇ ਆ ਰਹੇ ਨੇ ਸਾਨੂੰ ਸਮਝਣ ਦੀ ਲੋੜ ਆ ਅਸੀਂ ਹਰ ਮੁੱਦੇ ਨੂੰ ਸਮਝ ਕੇ ਸੋਚ ਕੇ ਵਿਚਾਰ ਕੇ ਇਕੱਠੇ ਹੋ ਕੇ ਬੋਲਗੇ ਵੀ ਜੋ ਆ ਸਾਰੀ ਗੱਲਬਾਤ ਭਾਈ ਅਮਰਪਾਲ ਲਈ ਘਟਨਾ ਵਾਪਰੀ ਆ ਅਮਰਤਪਾਲ ਦੇ ਭਰਾ ਆਲੀ ਕਿਵੇਂ ਸਾਰੇ ਇਹ ਸਾਰਾ ਨਿਸ਼ਾਨਾ ਅਮਰਤਪਾਲ ਨੂੰ ਹੀ ਬਣਾਇਆ ਗਿਆ ਨੈਸ਼ਨਲ ਮੀਡੀਆ ਤੇ ਲਗਾਤਾਰ ਇਹਦੇ ਡਿਬੇਟਾਂ ਚੱਲ ਪਈਆਂ ਇਹਦੇ ਬੈਠੇ ਬੰਦੇ ਨੈਸ਼ਨਲ ਮੀਡੀਆ ਦੇ ਉੱਤੇ ਬੋਲ ਰਹੇ ਨੇ ਪੂਰੇ ਭਾਰਤ 'ਚ ਪ੍ਰਚਾਰਿਆ ਜਾ ਰਿਹਾ ਭੰਡੀ ਪ੍ਰਚਾਰ ਕੀਤਾ ਜਾ ਰਿਹਾ ਦੇਖੋ ਜੀ ਇਹ ਐ ਆਏ ਨਹੀਂ ਪਤਾ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕਹਿੰਦੇ ਦੇਖੋ ਇਹ ਤਾਂ ਅਜ ਨਹਾਸਕਰਾਂ ਨਾਲ ਸੰਬੰਧ ਸੀ ਜੀ ਇਹ ਤਾਂ ਹੀ ਪਾਕਿਸਤਾਨ ਨਾਲ ਸੰਬੰਧ ਸੀ ਜੀ ਇਹ ਤਾਂ ਜੀ ਫਲਾਣ ਨੇ ਕਿਸੇ ਮੁਲਕ ਨਾਲ ਸੰਬੰਧ ਸੀ ਇਹ ਤਾਂ ਉੱਥੋਂ ਦਾ ਹਾਸ ਕਰਨ ਵਾਲਾ ਸਾਰਾ ਰਲ ਮਿਲਿਆ ਸੀਗਾ ਜੀ ਕੰਮ ਇਹ ਗੈਸਟਰਾਂ ਨਾਲ ਵੀ ਮਲੇ ਹੋਏ ਸੀ ਜੀ ਇਹ ਫਲਾਨਾ ਨਾਲ ਵੀ ਮਲੇ ਹੋਏ ਐ ਸਾਰੀ ਕਹਾਣੀ ਆਉਣ ਦਿਨਾਂ ਚ ਪਤਾ ਨਹੀਂ ਇਹ ਕਹਾਣੀ ਨੂੰ ਕਿੱਦਾਂ ਨੂੰ ਜਾਣਗੇ ਕਿ ਕੋਈ ਪਤਾ ਨਹੀਂ ਸੋ ਇਸ ਲਈ ਬੇਨਤੀ ਆ ਕਿ ਸਾਰੇ ਇਕੱਠੇ ਹੋ ਕੇ ਆਪਾਂ ਨੂੰ ਬੋਲਣ ਦੀ ਲੋੜ ਆ ਦੂਜੀ ਗੱਲ ਅਸੀਂ ਇਹ ਵੀ ਮੰਗ ਕਰਦੇ ਆ ਕਿ ਇਹ ਜਿਹੜੇ ਮਸਲੇ ਦੀ ਜਾਂਚ ਆ ਕਿਸੇ ਰਿਟਾਇਰਡ ਜੱਜ ਕੋਲੋਂ ਇਮਾਨਦਾਰ ਕੋਲੋਂ ਕਰਾਈ ਜਾਣੀ ਚਾਹੀਦੀ ਹੈ ਤੇ ਪੂਰਾ ਮਸਲਾ ਹੈ ਕੀ ਆ ਪਰ ਮੈਂ ਤੁਹਾਨੂੰ ਇੱਕ ਗੱਲ ਦਾ ਦਾਅਵਾ ਇਹ ਨਾ 100 ਨਹੀਂ 200% ਦੀ ਕਹਿ ਸਕਦਾ ਕਿ ਸਾਰਾ ਇਹ ਚਿੱਕੜ ਸਿੱਟਣ ਲਈ ਅਮਰਪਾਲ ਦੇ ਉੱਤੇ ਉਹਦੇ کردار ਨੂੰ ਦਾਗੀ ਕਰਨ ਦੀ ਖਾਤਰ ਵੀ ਉਹ ਬੰਦਾ ਦੇਖੋ ਅੱਜ ਇੰਨੇ ਲੋਕ ਲੱਖਾਂ ਲੋਕ ਉਹਦੇ ਨਾਲ ਖੜ੍ਹ ਕੇ ਆ ਕੇ ਉਹਨਾਂ ਲੱਖਾਂ ਲੋਕਾਂ ਨੂੰ ਪਿੱਛੇ ਕਿਵੇਂ ਕਰਨਾ ਉਹਦੇ کردار ਨੂੰ ਦਾਗੀ ਕਰਤੀ ਕੀਤਾ ਜਾ ਸਕਦਾ ਸਿਕ ਨਵੀਂ ਗੱਲ ਨਹੀਂ ਹੈ ਪੰਜਾਬ ਦੇ ਲੋਕ ਕਹਾਣੀ ਨੂੰ ਸਮਝਿਆ ਕਰੋ ਕਿ ਕਿਵੇਂ ਸਾਰੀਆਂ ਕਹਾਣੀਆਂ ਕਿਵੇਂ ਮੈਡੀਕਲ ਹੋ ਜਾਂਦੇ ਨੇ ਕਿਵੇਂ ਵਿੱਚ ਡਰਮੇ ਰੱਖੇ ਜਾਂਦੇ ਨੇ ਕਿਵੇਂ ਮੀਡੀਆ ਖਰੀਦਾ ਜਾਂਦਾ ਕਿਵੇਂ ਡਾਕਟਰਾਂ ਨਾਲ ਗੱਲਾਂ ਵਾ ਹੁਣ ਡਾਕਟਰ ਕੀ ਦੇ ਉਹ ਵੀ ਸਰਕਾਰਾਂ ਦੇ ਆ ਉਹ ਸਰਕਾਰ ਤੋਂ ਬਾਹਰ ਹੋ ਸਕਦੇ ਆ ਇਹ ਜਾਂਉਂਦੇ ਨੂੰ ਮਰਦਾ ਬਣਾ ਸਕਦੇ ਆ ਭਰਾਵੋ ਤੇ ਮਰੇ ਨੂੰ ਇਹ ਜਾਂਦਾ ਕਰ ਸਕਦੇ ਆ ਇਹ ਕੋਈ ਨਾਲੀ ਨਵੀਂ ਗੱਲ ਨਹੀਂ ਹੈਗੀ ਸੋ ਆਓ ਮੇਰਾ ਵੀਰ ਆਪਾਂ ਜਦੋਂ ਵੀ ਕੋਈ ਹੈ ਜਾਂ ਮੈਂ ਇਹ ਇਸ ਗੱਲ ਦੇ ਉੱਤੇ ਤਾਂ ਖਾਸ ਤੌਰ ਤੇ ਤੁਹਾਡੇ ਸਾਹਮਣੇ ਰੂਬਰੂ ਹੋਇਆ ਮੈਂ ਆਇਆ ਕਿਉਂਕਿ ਕਈ ਸੱਜਣਾ ਦੇ ਮੈਨੂੰ ਫੋਨ ਆਏ ਆ ਉਹਨਾਂ ਦੇ ਮਨ ਚ ਇਹ ਸ਼ੰਕਾ ਸੀਗੀ ਵੀਰ ਹੋ ਸਕਦਾ ਪੀਂਦਾ ਹੋਵੇ ਯਾਰ ਹੋ ਸਕਦਾ ਸੱਚੀ ਹੋਵੇ ਗੱਲ ਸਕੂਨਾਂ ਦੇ ਵੀ ਤੇ ਮੈਂ ਆਮ ਲੋਕਾਂ ਦੇ ਵੀ ਜਿਹੜੇ ਦਿਲ ਦੇ ਵਿੱਚ ਕਈ ਵਾਰੀ ਨਾ ਅਸੀਂ ਕੋਈ ਵੀ ਖਬਰ ਆਉਂਦੀ ਹੈ ਉਹਨੂੰ ਅਸੀਂ ਆਪਣੇ ਦਿਮਾਗ ਨਾਲ ਸੋਚਣ ਦੀ ਬਜਾਏ ਵੀਰੇ ਜਾਂ ਉਸ ਗੱਲ ਦੇ ਪਿੱਛੇ ਜਾਣ ਦੀ ਬਜਾਏ ਪਿਛੋਕੜ ਤੇ ਜਾਣ ਦੀ ਬਜਾਏ ਜਾਂ ਪਹਿਲਾਂ ਦੀਆਂ ਸਾਰੀਆਂ ਕਹਾਣੀਆਂ ਸਟੇਟ ਦੀਆਂ ਸਰਕਾਰ ਦੀਆਂ ਪੁਲਿਸ ਦੀਆਂ ਦੇਖਣ ਦੀ ਬਜਾਏ ਅਸੀਂ ਇੱਕਦਮ ਕਈ ਵਾਰੀ ਲਾਇ ਬਣਾ ਲੈਨੇ ਆ ਵੀ ਨਹੀਂ ਯਾਰ ਅੱਛਾ ਐਂ ਵੀ ਹੋ ਸਕਦਾ ਅੱਛਾ ਉਹ ਤਾਂ ਬਹੁਤ ਕੁਝ ਕਹਿੰਦੇ ਨਹੀਂ ਬਈ ਬੜਾ ਖੁਸ਼ਕੀ ਆ ਗਿਆ ਬੜੇ ਕਰਤਾਰ ਖੁਸ਼ੀਆਂ ਕੀਕੀਆਂ ਨਹੀਂ ਆ ਬੜੇ ਕਰਤਾਰਾਂ ਨੂੰ ਧਾਲ ਆਉਣੀਆਂ ਕੋਸ਼ਸ਼ ਆਉਂਗਾ ਬਹੁਤ ਹੋਰ ਬੰਦਿਆਂ ਦੀਆਂ ਵੀ ਸੋ ਇਸ ਕਰਕੇ ਇਹ ਗੱਲ ਨੂੰ ਸਮਝਣ ਦਾ ਯਤਨ ਕਰੀਏ ਤੇ ਅਸੀਂ ਮੰਗੇ ਜ਼ਰੂਰ ਹੀ ਕਰੀਏ ਕਿ ਇਹਦੀ ਜਿਹੜੀ ਜਾਂਚ ਹੈ ਉਹ ਕਿਸੇ ਰਿਟਾਇਰਡ ਇਮਾਨਦਾਰ ਜੱਜ ਕੋਲ ਹੋਣੀ ਚਾਹੀਦੀ ਹੈ ਤੇ ਅਸੀਂ ਕੋਈ ਤੇ ਮੈਂ ਫਿਰ ਬੇਨਤੀ ਕਰਦਾ ਵੀ ਬਹੁਤ ਛੇਤੀ ਅਸੀਂ ਕਿਸੇ ਦੇ ਘੜੇ ਹੋਏ ਪ੍ਰਤਾਂਤ ਕਿਸੇ ਦੇ ਸਿਰ ਜਿਹੋਏ ਮਾਹੌਲ ਚ ਮਿੰਟ ਲੱਗਦਾ ਉਹਦੀ ਆ ਜਾਂਦੇ ਆ ਜਦੋਂ ਲਗਾਤਾਰ ਉਹ ਕਹਿੰਦਾ ਨਾ ਜਿਵੇਂ ਵੀ ਇੱਕ ਝੂਠ ਨੂੰ ਤੁਸੀਂ 100 ਵਾਰੀ ਲਗਾਤਾਰ ਬੋਲੀ ਜਾਓ ਬੋਲੀ ਜਾਓ ਬੋਲੀ ਜਾਓ ਤਾਂ ਲੋਕਾਂ ਨੂੰ ਸੱਚ ਲੱਗਣ ਲੱਗ ਜਾਂਦਾ ਇਹਨਾਂ ਕੋਲ ਤਾਂ 100 ਵਾਰੀ ਛੱਡੋ ਮੈਂ ਕਹਿੰਦਾ ਹਜ਼ਾਰਾਂ ਲੱਖਾਂ ਵਾਰੀ ਬੋਲਣ ਖਾਤਰ ਇਹਨਾਂ ਦਾ ਜਿਹੜਾ ਗੋਦੀ ਕਵਰੀ ਚੱਟ মিডিਆ ਬੈਠੀ ਆ ਤਿਆਰ ਇੱਕ ਪਾਸੇ ਫੋਟੋ ਹੁਣ ਤੁਸੀਂ ਦੇਖੋ ਨਾ ਸ਼ਰਾਰਤ ਦੇਖੋ ਇੱਕ ਪਾਸੇ ਫੋਟੋ ਵਰਤਪਾਲ ਦੀ ਲਾਈ ਹੈ ਇੱਕ ਪਾਸੇ ਉਹਦੀ ਉਹਦੇ ਭਰਾ ਦੀ ਲਾਈ ਹੈ ਮੋਢਾ ਉਹਦਾ ਨਿਸ਼ਾਨਾ ਹੋਇਆ ਹੈ মিডিਆ ਤੇ ਚੱਲ ਰਿਹਾ ਹੈ ਸੋ ਸਮਝਣ ਦੀ ਕੋਸ਼ਿਸ਼ ਕਰੋ ਪੰਜਾਬੀਓ ਤੁਹਾਡੇ ਨਾਲ ਹੋ ਕੀ ਰਿਹਾ ਤੁਹਾਡੇ ਜਿਹੜੇ ਅਸਲ ਦੇ ਵਿੱਚ ਤੁਹਾਡੇ ਜਿਹੜੇ ਜਿਨ੍ਹਾਂ ਨੂੰ ਤੁਸੀਂ ਸੁਣ ਕੇ ਆਪਣੇ ਜੀਵਨ ਦੇ ਵਿੱਚ ਚੰਗਾ ਕੁਛ ਲਿਆ ਸਕਦੇ ਆ ਉਹਨਾਂ ਬੰਦਿਆਂ ਨੂੰ ਕਿਵੇਂ ਹਟਾਲ ਆ ਰਹੇ ਨੇ ਕਿਵੇਂ ਉਹਨਾਂ ਬੰਦਿਆਂ ਦੇ ਕਿਰਦਾਰ ਕੂਸ਼ੀ ਕਰਕੇ ਉਹਨਾਂ ਨੂੰ ਤੁਹਾਡੇ ਦਿਲਾਂ ਦੇ ਵਿੱਚੋਂ ਉਹਨਾਂ ਪ੍ਰਤੀ ਜਿਹੜੀ ਉਹਨਾਂ ਦਾ ਮਾਣ ਸਨਮਾਨ ਇੱਥੇ ਤਾਂ ਉਹਨੂੰ ਘਟਾਇਆ ਜਾ ਰਿਹਾ ਜਾਂ ਨਫ਼ਰਤ ਉਹਨਾਂ ਪ੍ਰਤੀ ਕਿਵੇਂ ਪੈਦਾ ਕਰਨੀ ਹੈ ਲੋਕਾਂ ਦੇ ਮਨਾਂ 'ਚ ਇਹ ਸਾਰਾ ਵਰਤਾਂ ਤੋਂ ਸਿਰਜਦੇ ਨੇ ਵਾਰੀ ਕਾਲਸਾ ਵਾਹਿਗੁਰੂ ਜੀ ਕੀ ਬੋਲੇ